ਹਲੋ ਜੀ, ਇਹ ਬੇਟੇ ਤੋਂ ਆਪਣਾ ਐਡਰੈਸ ਲੈਂਦੇ ਆ ਤੇ ਆਹ ਸਾਰਾ ਸਮਾਨ ਦਿਖਾ ਦਿਓ।
ਮੇਰਾ ਨਾਮ ਬਤਾ ਰਹੇ ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਸਾਰਾ ਸਮਾਨ ਹੈਗਾ। ਆ ਦੇਖੋ, ਚਾਹ ਬਿਸਕਿਟ ਵਾਲੀ ਕੈਂਡਲ, ਲੱਡੂ ਕੈਂਡਲ, ਆ ਪੂਜਾ ਥਾਲੀ ਹੈਗੀ ਹੈ ਜੀ। ਤੇ ਆਪਣੀ ਸ਼ਾਪ ਹੈਗੀ ਹੈ ਸਾਊਥ ਐਵੇਨਿਊ 'ਚ, ਸਟਰੀਟ ਨੰਬਰ ਪੰਜ, ਅਬੋਹਰ। ਆ ਆਪਣਾ ਛੋਟਾ ਜਿਹਾ ਬੱਚਾ ਹੈ ਸ਼ੌਰਿਆ, ਇਹਦੇ ਨਾਮ ਤੇ ਹੀ ਆਪਣਾ ਬਿਜ਼ਨਸ ਚੱਲਦਾ ਹੈ ਜੀ। ਸ਼ੌਰਿਆ ਕ੍ਰੀਏਟੀਵਿਟੀ ਦੇ ਨਾਮ ਤੋਂ ਅਕਾਊਂਟ ਹੈਗਾ। ਤੁਸੀਂ ਕਦੇ ਵੀ ਆ ਸਕਦੇ ਹੋ ਤੇ ਸਾਨੂੰ ਵਿਜ਼ਿਟ ਕਰ ਸਕਦੇ ਹੋ। ਸਭ ਰੀਜ਼ਨੇਬਲ ਪ੍ਰਾਈਸਿਸ 'ਚ ਹੈਗਾ। ਤੀਹ ਥਰਟੀ ਰੁਪੀਸ ਤੋਂ ਸਾਡੀ ਜਿਹੜੀ ਹੈਗੀ ਹੈ ਕੈਂਡਲ ਸ਼ੁਰੂ ਹੋ ਜਾਂਦੀ ਹੈ ਤੇ ਅੱਗੇ ਹੈਂਡਮੇਡ ਗਿਫਟਸ ਵਾਧੂ ਬਣਾਉਂਦੇ ਆ ਅਸੀਂ, ਸੇਲ ਕਰਦੇ ਆ। ਆਹ ਦੇਖੋ ਜੀ।
ਜਿਸ ਕਿਸੇ ਨੇ ਵੀ ਆਰਡਰ ਕਰਨਾ ਕਿਹਦੇ ਤੋਂ?
ਜਿਸ ਕਿਸੇ ਨੇ ਵੀ ਆਰਡਰ ਕਰਨਾ ਹੈ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ।
ਨੰਬਰ ਦੱਸੋ।
ਸਾਡਾ ਨੰਬਰ ਹੈਗਾ ਨੌਂ ਇੱਕ ਇੱਕ ਪੰਜ ਪੰਜ ਚਾਰ ਪੰਜ ਅੱਠ ਚਾਰ ਦੋ। ਤੁਸੀਂ ਸਾਨੂੰ ਇੰਸਟਾ ਤੇ ਵੀ ਦੇਖ ਸਕਦੇ ਹੋ, ਉਹਦੇ 'ਚ ਵੀ ਸਾਡਾ ਅਕਾਊਂਟ ਹੈਗਾ ਸ਼ੌਰਿਆ ਕ੍ਰੀਏਟੀਵਿਟੀ ਦੇ ਨਾਮ ਤੋਂ। ਪਲੀਜ਼ ਚੈੱਕ ਕਰੋ। Thank you. Ma'am, ਬੱਚੇ ਦੀ ਵੀਡੀਓ ਪਾ ਦਿਓ। ਮੈਂ ਕਿਹਾ ਬੱਚੇ ਦੀ ਨਾ ਵੀਡੀਓ ਨਾਲ ਪਾ ਦਿਆ ਜੇ।
ਹਾਂਜੀ ਹਾਂਜੀ ਜ਼ਰੂਰ।
ਰਲ ਪਿਆ।